ਸਮਰਾਲਾ ਪੁਲਿਸ ਦੇ ਵੱਲੋਂ ਸਪੈਸ਼ਲ ਨਾਕੇਬੰਦੀ ਦੌਰਾਨ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲਾਂ ਨੂੰ ਕਾਬੂ ਕੀਤਾ ਗਿਆ। ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਹੇਠ ਕੀਤੀ ਗਈ ਨਾਕੇਬੰਦੀ ਦੌਰਾਨ ਬੁਲਟ ਮੋਟਰਸਾਈਕਲਾਂ ਦੀ ਚੈਕਿੰਗ ਕੀਤੀ ਗਈ। ਇਸ ਦੌਰਾਨ ਸਲੈਂਸਰਾਂ ਦੀ ਚੈਕਿੰਗ ਦੌਰਾਨ ਜੋ ਮੋਟਰਸਾਈਕਲ ਪਟਾਕੇ ਮਾਰਦੇ ਹੋਏ ਨੌਜਵਾਨ ਕਾਬੂ ਕੀਤੇ ਗਏ, ਉਹਨਾਂ ਨੂੰ ਭਾਰੀ ਜੁਰਮਾਨਾ ਕਰਕੇ ਸਮਰਾਲਾ ਥਾਣੇ ਵਿਖੇ ਭੇਜਿਆ ਗਿਆ। ਡੀਐਸਪੀ ਤਰਲੋਚਨ ਸਿੰਘ ਨੇ ਆਪਣੀ ਗੱਲਬਾਤ ਕਰਦੇ ਸਖਤ ਸ਼ਬਦਾਂ ਦੇ ਵਿੱਚ ਬੱਚਿਆਂ ਦੇ ਮਾਪਿਆਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਅਣਗਹਿਲੀ ਕੀਤੀ ਜਾਂਦੀ ਹੈ ਤਾਂ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਕਾਸੋ ਆਪਰੇਸ਼ਨ ਹੈ, ਸਾਡੇ ਸਮਰਾਲੇ ਵੀ ਤੇ ਮਾਛੀਵਾੜਾ ਦੋਨੇ ਥਾਣਿਆਂ 'ਚ ਚੱਲ ਰਿਹਾ। ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਜੀ ਖੰਨਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਚੱਲ ਰਿਹਾ। ਕਾਸੋ ਜਿਹੜਾ ਹੀ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਭੀੜ ਵਾਲੀਆਂ ਜਗ੍ਹਾ ਜਿਹੜੀਆਂ, ਉਹ ਥਾਰੋਲੀ ਸਰਚ ਕਰ ਰਹੇ ਆ, ਤਾਂ ਕਿ ਜਿਹੜਾ ਕੋਈ ਸ਼ਰਾਰਤੀ ਅਨਸਰ ਹੈ, ਉਹ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਉਹਦੀ ਐਂਟਰੀ ਨਾ ਕ- ਕਰ ਪਾਏ। ਇਸ ਤੋਂ ਬਿਨਾਂ ਜਿਹੜੇ ਬੁਲਟ ਵਗੈਰਾ ਪਟਾਕਿਆਂ ਦੇ ਜਿਹੜੇ ਅਵਾਰਾ ਬੱਚੇ ਆ, ਉਹਨਾਂ ਦੇ ਵੀ ਨਕੇਲ ਕੱਸ ਰਹੇ ਆ। ਤੁਹਾਡੇ ਸਾਹਮਣੇ ਹੀ ਹੈ, ਜਿਵੇਂ ਉਹਨਾਂ ਬੁਲਟ ਇੱਕ ਬੰਦ ਵੀ ਕੀਤਾ ਸੀ ਪਟਾਕੇ ਮਾਰਨ ਵਾਲਾ, ਤੇ ਸ਼ਾਮ ਤੱਕ ਸਾਡਾ ਚੱਲਦਾ ਰਹੂਗਾ। ਕੱਲ੍ਹ ਵੀ ਜਿਹੜਾ ਅਸੀਂ ਇੱਕ ਐਨਡੀਪੀਐਸ ਐਕਟ ਦਾ ਜਿਹੜਾ ਪਰਚਾ ਦਿੱਤਾ ਹੈ, ਜਿਹੜਾ ਰਿੰਕੂ ਬਦਨਾਮ, ਜਿਹੜਾ ਸਾਡਾ ਨਸ਼ੇ ਵੇਚਣ ਵਾਲਾ ਬੰਦਾ ਸੀ, ਉਹਦੇ ਖਿਲਾਫ ਅਸੀਂ ਅਪਰੋਕਸੀਮੇਟ ਤਿੰਨ ਗ੍ਰਾਮ ਸਮਥਿੰਗ ਜਿਹੜੀ ਆ ਹੈਰੋਇਨ ਉਹ ਤੋਂ ਬਰਾਮਦ ਕੀਤੀ ਸੀ। ਕਾਸੋ ਆਪਰੇਸ਼ਨ ਸਾਡਾ ਹਰ ਰੋਜ਼ ਹੀ ਚੱਲ ਰਿਹਾ ਤੇ ਅੱਜ ਸਵੇਰੇ ਵੀ ਜਿਹੜਾ ਮਾਛੀਵਾੜੇ ਵੀ ਜਿਹੜਾ ਇੱਕ ਜਿਹੜਾ ਸਸਪੈਕਟਡ ਬੰਦਾ ਫੜਿਆ ਨਸ਼ੇ ਵਾਲਾ।
ਜਿਹੜੇ ਸਰ ਹੁੱਲੜਬਾਜ਼ੀ ਕਰਦੇ ਨੇ ਮੋਟਰਸਾਈਕਲਾਂ ਨਾਲ, ਜਿਵੇਂ ਪਟਾਕੇ ਵਗੈਰਾ, ਤੁਹਾਨੂੰ ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ, ਜਿਵੇਂ ਹੁਣ ਆਹ ਤੁਹਾਡੇ ਸਾਹਮਣੇ ਬੱਚੇ ਆ, ਇਹਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ। ਇਹਦੇ ਜਿਹੜੇ ਮਦਰ ਫਾਦਰ ਦੇ ਖਿਲਾਫ ਵੀ ਜਿਹੜੀ ਅਸੀਂ ਲੀਗਲ ਐਕਸ਼ਨ ਲਵਾਂਗੇ। ਇਸ ਤੋਂ ਬਿਨਾਂ ਇਹ ਦੱਸਣਾ ਚਾਹਨਾ ਵੀ ਜਿਵੇਂ ਵਿਦਆਊਟ ਡਰਾਈਵਿੰਗ ਲਾਇਸੈਂਸ ਦਸ ਹਜ਼ਾਰ ਰੁਪਏ ਜੁਰਮਾਨਾ ਹੈ, ਜਿਹਦਾ ਬੁਲਟ ਪਟਾਕੇ ਮਾਰੂਗਾ ਪੰਜ ਹਜ਼ਾਰ ਰੁਪਏ ਜੁਰਮਾਨਾ ਹੈ। ਇਹਦੇ ਵਿੱਚ ਇਹਨਾਂ ਦਾ ਸੋਲਾਂ ਸਤਾਰਾਂ ਹਜ਼ਾਰ ਰੁਪਏ ਜੁਰਮਾਨਾ ਹੋਊਗਾ। ਇਸ ਤੋਂ ਬਿਨਾਂ ਇਹ ਵੀ ਵਾਰਨਿੰਗ ਦੇਣੀ ਚਾਹੁੰਦੇ ਹਾਂ ਵੀ ਹਰ ਜਿਹੜੇ ਮਾਂ-ਬਾਪ ਨੂੰ ਆਪਣੇ ਜਦੋਂ ਬੱਚੇ ਬਾਹਰ ਨਿਕਲਦੇ ਆ, ਉਹਨਾਂ ਤੇ ਨਜ਼ਰ ਰੱਖਣੀ ਚਾਹੀਦੀ। ਜਿਹਨਾਂ ਕੋਲ ਬੁਲਟ ਵਗੈਰਾ ਹੈ, ਉਹ ਪ੍ਰੋਪਰ ਚੈੱਕ ਕਰਦੇ ਰਹਿਣਾ ਚਾਹੀਦਾ ਹੈ। ਇਹਨਾਂ ਦਾ ਸਲੈਂਸਰ ਵੀ ਜਿਹੜਾ ਅਸੀਂ ਮੌਕੇ ਤੇ ਲਵਾ ਲਿਆ ਹੈ, ਤਾਂ ਤੇ ਜਿਹੜੇ ਮਿਸਤਰੀ ਨੇ ਲਾਇਆ ਸਲੈਂਸਰ, ਉਸ ਮਿਸਤਰੀ ਨੂੰ ਜਿਹੜੀ ਹੈ ਸਜ਼ਾ ਜ਼ਰੂਰ ਦੇਵਾਂਗੇ ਇਹਦੇ ਵਿੱਚ।
ਸਰ, ਜਿਵੇਂ ਦੇਖਿਆ ਗਿਆ ਲਾਇਸੈਂਸ ਵਗੈਰਾ ਹੈ ਨਹੀਂ, ਇਹਨਾਂ ਦੇ ਮਾਪਿਆਂ ਤੇ ਕੀ ਕੀ ਬਣਦੀ ਕਾਰਵਾਈ?
ਮਾ- ਮਾਪਿਆਂ ਨੂੰ ਵੀ ਅਸੀਂ ਫਸਟ ਵਾਰਨਿੰਗ ਕਰਾਂਗੇ, ਸੈਕੰਡ ਫਿਰ ਜਿਹੜਾ ਲੀਗਲ ਐਕਸ਼ਨ ਹੈ, ਮਾ- ਜੇ ਵਿਦਆਊਟ ਡਰਾਈਵਿੰਗ ਲਾਇਸੈਂਸ ਬੱਚੇ ਨੂੰ ਕੋਈ ਵਹੀਕਲ ਦਿੰਦਾ, ਉਹਦੇ ਖਿਲਾਫ ਤਿੰਨ ਸਾਲ ਦੀ ਸਜ਼ਾ, ਉਹਦੇ ਖਿਲਾਫ ਕਾਰਵਾਈ ਕਰਨ ਤੋਂ ਬਾਅਦ।
ਸਰ, ਸਰਚ ਅਭਿਆਨ ਦੇ ਵਿੱਚ ਅੱਜ ਕੁਝ ਮਿਲਿਆ ਜੀ?
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਕੱਲ੍ਹ ਵੀ ਕਾਸੋ ਕੀਤਾ ਸੀ, ਕੱਲ੍ਹ ਵੀ ਇੱਕ ਬੰਦਾ ਫੜਿਆ ਸੀ ਜਿਹਤੋਂ ਅਸੀਂ ਤਿੰਨ ਗ੍ਰਾਮ ਹੈਰੋਇਨ ਬਰਾਮਦ ਕੀਤੀ ਆ। ਅਜੇ ਸਾਡਾ ਚੱਲ ਰਿਹਾ, ਜਿਵੇਂ ਹੀ ਮਿਲੂਗਾ ਫਿਰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊ।
ਠੀਕ ਹੈ।